ਤੇ ਇਹ ਇਹ ਕਿੱਦਾਂ ਦੀ ਸਿਆਸਤ ਆ? ਤੁਸੀਂ ਯਾਰ ਗੱਲ ਕਰੋ ਠੋਕ ਕੇ, ਜੇ ਮੈਂ ਕਿਤੇ ਪੈਸੇ ਖਾਧੇ ਆ, ਕਹੋ ਲਾਲਪੁਰੀਆ ਤੂੰ ਚੋਰ ਆ ਯਾਰ, ਪੈਸੇ ਖਾ ਗਿਆ ਇਲਾਕੇ 'ਚ, ਜਾਂ ਤੁਸੀਂ ਕਹੋ ਤੇਰੇ ਕੋਲ ਆਹ ਕੰਮ ਨਹੀਂ ਹੋਇਆ। ਉਹ ਨਹੀਂ ਯਾਰ, ਮੁੱਦਿਆਂ ਦੀ Politics ਕਰੋ, ਹੈ ਨਾ, ਐਵੇਂ ਲੋਕਾਂ ਦਾ ਧਿਆਨ ਨਾ ਭੜਕਾਓ ਪੁੱਠੇ ਸਿੱਧੇ ਜਿਹੀ ਸਟੇਟਮੈਂਟਸ ਕਰਕੇ ਦੇ ਕੇ। ਤੁਸੀਂ ਮੈਨੂੰ ਘੇਰੋ, ਘੇਰੋ ਮੇਰੇ ਕੰਮਾਂ 'ਤੇ ਘੇਰੋ ਵੀ ਦੋ ਸਾਲ ਦੇ ਵਿੱਚ ਕੀ ਕੀਤਾ, ਪੁੱਛੋ ਮੈਨੂੰ, ਮੈਂ ਉਹ ਦੱਸਾਂ। ਓਪਨ ਜਿੰਮਾਂ ਦੀ ਸ਼ੁਰੂਆਤ ਕੀਤੀ, ਵੀਹ ਪਿੰਡਾਂ ਦੇ ਵਿੱਚ ਓਪਨ ਜਿੰਮ ਲਾਏ। ਇਹਨਾਂ ਨੇ ਕਦੇ ਟੁੱਟਾ ਫੁੱਟਬਾਲ ਵੀ ਨਹੀਂ ਕਿਸੇ ਨੂੰ ਦਿੱਤਾ ਅਤੇ ਅਸੀਂ ਤਕਰੀਬਨ ਚਾਲੀ ਪਿੰਡਾਂ ਦੇ ਵਿੱਚ ਵਾਲੀਬਾਲ ਦੀਆਂ ਜਿਹੜੀਆਂ ਵੱਖਰੀਆਂ ਕਿੱਟਾਂ ਦਿੱਤੀਆਂ। ਦ ਇਹਨਾਂ ਨਾਲੋਂ ਇੱਕ ਹੋਰ ਕੰਮ ਵੱਖਰਾ ਕੀਤਾ ਇਹਨਾਂ ਦੇ, ਜਦੋਂ ਐਮ ਐਲ ਏ ਕਿਤੇ ਆਉਂਦਾ ਹੁੰਦਾ ਸੀ ਦੋ ਪਾਰਟੀਆਂ ਦਾ, ਕਿਉਂਕਿ ਦੋਵਾਂ ਦੀ ਰਿਹਾਇਸ਼ ਬਾਹਰ ਸੀ, ਅਤੇ ਜਦੋਂ ਕਿਤੇ ਆਉਂਦੇ ਹੁੰਦੇ ਸੀ ਉੱਦਣ ਲੋਕਾਂ ਨੂੰ ਆਉਂਦੇ ਹੁੰਦੇ ਆ ਜਾਓ ਆ ਜਾਓ ਐਮ ਐਲ ਏ ਨੇ ਆਉਣਾ। ਉੱਦਣ ਭੀੜ ਜਿਹੀ ਪਾ ਲੈਣੀ ਆ ਲੋਕਾਂ ਨੂੰ ਵਿਖਾਉਣ ਦੇ ਲਈ, ਅਤੇ ਉੱਦਣ ਜਿਹੜੇ ਪੰਜਾਂ ਦਸਾਂ ਵੀਹਾਂ ਦੇ ਕੰਮ ਹੋ ਗਏ ਹੋ ਗਏ, ਬਾਅਦ 'ਚ ਫਿਰ ਮਹੀਨਾ ਦੋ ਮਹੀਨਾ ਨਹੀਂ ਲੱਭਣਾ। ਪਰ ਆਪਣਾ ਦਫ਼ਤਰ ਸਾਢੇ ਨੌ ਤੋਂ ਲੈ ਕੇ ਇੱਕ ਵਜੇ ਤੱਕ ਹਰ ਰੋਜ਼ ਖੁੱਲ੍ਹਦਾ ਵਾ। ਕੰਮ ਤਾਂ ਮੈਂ ਗਿਣਨ ਲੱਗਾ ਤੇ ਫਿਰ ਤਾਂ ਮੇਰੀ ਇਲੈਕਸ਼ਨ ਹੀ ਲੰਘ ਜਾਣੀ, ਮੈਂ ਇੰਟਰਵਿਊ ਦਿੰਦੇ ਹੀ ਲੰਘ ਜਾਣੀ ਆ।
ਹਲਕਾ ਖਡੂਰ ਸਾਹਿਬ ਵਿੱਚ ਪਹੁੰਚੇ ਹਾਂ ਤੇ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ MLA ਖਡੂਰ ਸਾਹਿਬ ਤੋਂ ਸਾਡੇ ਨਾਲ ਮੌਜੂਦ ਨੇ। ਨਵੀਂ ਇੱਕ ਜ਼ਿੰਮੇਵਾਰੀ ਮਿਲੀ ਆ, ਕਿਉਂਕਿ ਤਿੰਨ ਜ਼ਿੰਮੇਵਾਰੀਆਂ ਹੋ ਗਈਆਂ, ਇੱਕ ਹਲਕੇ ਦੇ ਵਿਧਾਇਕ ਨੇ, ਤਾਂ ਯੂਥ ਦੇ ਪੰਜਾਬ ਦੇ ਪ੍ਰਧਾਨ ਵੀ ਨੇ ਤੇ ਇੱਕ ਪ੍ਰਚਾਰ ਕਮੇਟੀ ਦਾ ਇੰਚਾਰਜ ਵੀ ਲਗਾਇਆ ਗਿਆ ਹੈ। ਸਾਡੇ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕਿਵੇਂ ਦਾ ਪ੍ਰਚਾਰ ਜਿਹੜਾ ਹਲਕੇ ਵਿੱਚ ਚੱਲ ਰਿਹਾ ਹੈ ਤੇ ਕਿਵੇਂ ਦਾ ਵਿਰੋਧੀਆਂ ਵੱਲੋਂ ਜਿਹੜਾ ਹਮਲਾ ਉਹਨਾਂ ਤੇ ਬੋਲਿਆ ਜਾ ਰਿਹਾ ਹੈ, ਉਹ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਤੁਹਾਡੇ।
ਤੁਹਾਡੇ ਸਾਰੇ ਦਰਸ਼ਕਾਂ ਨੂੰ, ਪੰਜਾਬ ਨਿਊਜ਼ ਦੇ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲਾਲਪੁਰਾ ਸਾਹਿਬ, ਕਿਵੇਂ ਦੀ ਸਿਆਸਤ ਹੋ ਗਈ ਆ ਕਿ ਵਿਰੋਧੀਆਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਮਨਜਿੰਦਰ ਲਾਲਪੁਰੇ ਦੇ ਸੰਸਕਾਰ ਤੇ ਵੀ ਨਹੀਂ ਜਾਣਾ, ਇਹ ਕੀ ਆ ਮਤਲਬ?
ਤੇ ਉਹ ਕੱਲ੍ਹ ਸਾਡੇ ਜਿਹੜੇ ਸਾਬਕਾ ਵਿਧਾਇਕ ਨੇ, ਉਹ ਕਿਤੇ ਜੀਰਾ ਸਾਹਿਬ ਨੇ ਕਿਹਾ ਕਿ ਜੈਕਾਰੇ ਦੋਵੇਂ ਹੱਥ ਖੜ੍ਹੇ ਕਰਕੇ ਜਿਹੜੇ ਤੁਸੀਂ ਉਹ ਲਾਇਓ ਆਪਣੇ, ਜਿਹੜਾ ਇਹਨਾਂ ਇਕੱਠ ਕੀਤਾ ਹੋਣਾ ਕੋਈ, ਤਾਂ ਉਹਦੇ ਵਿੱਚ ਕਿਤੇ ਉਹਨਾਂ ਦੇ ਮੂੰਹੋਂ ਨਿਕਲ ਗਿਆ ਵੀ ਜਿਹਨੇ ਅੱਧੇ ਜੈਕਾਰੇ ਲਾਏ ਨਾ, ਮਤਲਬ ਅੱਧੇ ਹੱਥ ਖੜ੍ਹੇ ਕੀਤੇ, ਅਤੇ ਮਤਲਬ ਇਹ ਆ ਵੀ ਇਹ ਲਾਲਪੁਰੇ ਦੇ ਘਰੋਂ ਹੋ ਕੇ ਆਇਆ। ਅਤੇ ਉਹ ਸਿੱਕੀ ਸਾਹਿਬ ਉੱਥੇ ਕਹਿੰਦੇ ਵੀ ਇਹ ਇਹ ਜਿਹੜੇ ਬੰਦੇ ਆ ਨਾ, ਇਹ ਤਾਂ ਕਦੇ ਲਾਲਪੁਰੇ ਦੇ ਸੰਸਕਾਰ 'ਤੇ ਵੀ ਨਹੀਂ ਜਾਣਗੇ। ਅਤੇ ਮੈਂ ਤੁਸੀਂ ਤਾਂ ਮੇਰਾ ਬੜੇ ਚਿਰ ਦਾ ਹੀ ਭੋਗ ਪਾਉਣ ਨੂੰ ਫਿਰਦੇ ਜੇ, ਮਹਾਰਾਜ ਹੀ ਬਚਾ ਗਿਆ, ਠੀਕ ਹੈ ਨਾ। ਮੈਂ ਤਾਂ ਅੱਗੇ ਹੀ ਕਾਫੀ ਬਿਮਾਰ ਰਿਹਾ। ਅਤੇ ਇਹ ਇਹ ਕਿੱਦਾਂ ਦੀ ਸਿਆਸਤ ਆ? ਤੁਸੀਂ ਯਾਰ ਗੱਲ ਕਰੋ ਠੋਕ ਕੇ, ਜੇ ਮੈਂ ਕਿਤੇ ਪੈਸੇ ਖਾਧੇ ਆ, ਕਹੋ ਲਾਲਪੁਰੀਆ ਤੂੰ ਚੋਰ ਆ ਯਾਰ, ਪੈਸੇ ਖਾ ਗਿਆ ਇਲਾਕੇ 'ਚ, ਤੂੰ ਇੱਥੋਂ ਪੈਸੇ ਖਾ ਲਏ ਆ, ਤੂੰ ਉੱਥੋਂ ਪੈਸੇ ਖਾ ਲਏ ਆ, ਜਾਂ ਕਿਸੇ ਨਾਲ ਠੱਗੀ ਕਰ ਲਈ ਆ, ਹੈ ਨਾ, ਜਾਂ ਤੁਸੀਂ ਕਹੋ ਤੇਰੇ ਕੋਲ ਆਹ ਕੰਮ ਨਹੀਂ ਹੋਇਆ। ਉਹ ਨਹੀਂ ਯਾਰ, ਮੁੱਦਿਆਂ ਦੀ Politics ਕਰੋ, ਹੈ ਨਾ, ਐਵੇਂ ਲੋਕਾਂ ਦਾ ਧਿਆਨ ਨਾ ਭੜਕਾਓ ਪੁੱਠੇ ਸਿੱਧੇ ਜਿਹੀ ਸਟੇਟਮੈਂਟਸ ਕਰਕੇ ਦੇ ਕੇ। ਬਾਹਰਲੇ ਦੇਸ਼ਾਂ 'ਚ ਕਿੱਡੀ ਸੋਫਟ ਵਧੀਆ Politics ਜਿਹੜੀ ਉਹ ਹੁੰਦੀ ਆ ਵੀ ਤੁਸੀਂ ਮੈਨੂੰ ਘੇਰੋ, ਘੇਰੋ ਮੇਰੇ ਕੰਮਾਂ 'ਤੇ ਘੇਰੋ ਵੀ ਦੋ ਸਾਲ ਦੇ ਵਿੱਚ ਕੀ ਕੀਤਾ, ਪੁੱਛੋ ਮੈਨੂੰ, ਮੈਂ ਉਹ ਦੱਸਾਂ।
ਜਿਹੜੀ ਗੱਲ ਆ ਹੈ ਨਾ। ਬਾਕੀ ਤੁਸੀਂ ਕੌਣ, ਇਹ ਕੌਣ ਵੈਸੇ ਪੁੱਛਣ ਵਾਲੇ ਵੀ ਲੋਕਾਂ ਨੇ ਬਣਾਇਆ, ਲੋਕ ਪੁੱਛਣ, ਲੋਕਾਂ ਨੂੰ ਜਵਾਬਦੇਹ ਆ। ਪਰ ਚਲੋ ਇਹ ਵੀ ਵਿਰੋਧੀ ਨੇ, ਵਿਰੋਧੀ ਧਿਰ ਦਾ ਕੰਮ ਹੁੰਦਾ ਆਪਣੀ ਗੱਲ ਰੱਖਣਾ ਅਤੇ ਗੱਲ ਰੱਖਣ, ਪਰ ਜਾਬਤੇ 'ਚ ਰਹਿ ਕੇ ਚੀਜ਼ਾਂ ਨੂੰ ਲੈ ਕੇ ਚੱਲਣ।
ਲਾਲਪੁਰਾ ਸਾਹਿਬ, ਲਾਲਪੁਰੇ ਨੇ ਕਹਿੰਦੇ ਬੋਹੜਾਂ ਦੇ ਬੋਹੜ ਪੁੱਟ ਦਿੱਤੇ ਆ, ਇਸ ਕਰਕੇ ਲਾਲਪੁਰਾ ਵਿਰੋਧੀਆਂ ਦੇ ਅੱਖਾਂ 'ਚ ਰੜਕਦਾ ਹੈ।
ਵੇਖੋ, ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਚਾਹੀਦਾ ਆਪਣੇ ਲਈ। ਇਹਨਾਂ ਦਾ ਕੀ ਹੈ, ਇਹ ਜਿਹੜੇ ਦੋ ਚਾਰ ਰਹਿ ਗਏ ਨੇ ਇਹ ਕਰੀ ਜਾਣ। ਤੁਸੀਂ ਵੇਖੋ ਸਾਡਾ ਇਕੱਠ ਵੇਖਿਆ ਉੱਧਰ ਲਾਲਪੁਰ, ਸੰਗਤਾਂ ਦਾ ਹੜ੍ਹ ਹੀ, ਇਹਨਾਂ ਨੇ ਤਰਲੇ ਮਾਰ ਮਾਰ ਸੱਦੇ ਆ ਅਤੇ ਪਤਾ ਨਹੀਂ ਕਿੱਥੋਂ ਕਿੱਥੋਂ ਬੰਦੇ ਸੱਦ ਲਏ। ਮੈਂ ਉੱਦਣ ਪ੍ਰੈਸ ਨੂੰ ਕੀ ਕਿਹਾ ਸੀ, ਮੈਂ ਕਿਹਾ ਜਾਓ ਪੁੱਛੋ ਜਿੱਦਣ ਪ੍ਰੈਸ ਦੇ ਵਿੱਚ ਵੀ ਕਿਸੇ ਨੂੰ ਪੁੱਛੋ ਬਾਹਰੋਂ ਤਾਂ ਨਹੀਂ ਆਏ, ਤੁਸੀਂ ਇਕੱਠ ਲਾਲਪੁਰੇ ਦੇ ਵਿੱਚ ਬਾਹਰੋਂ ਸੰਗਤ ਨਹੀਂ ਆਈ। ਹੋ ਸਕਦਾ ਵੀ ਦੋ ਚਾਰ ਜਿਹੜੇ ਪ੍ਰੇਮ ਵਾਲਾ ਬੰਦਾ ਸੁਣਦਾ ਉਹ ਆਂਦਾ ਚੱਲ ਯਾਰ ਮਤਲਬ ਆਪਾਂ ਕੋਈ ਐਮ ਐਲ ਏ ਸਾਹਿਬ ਕੋਲ ਕੰਮ ਲਿਆ ਸੀ, ਚੱਲ ਅੱਜ ਉਹਨੇ ਜੇ ਇਕੱਠ ਕਰਨਾ ਅਤੇ ਉਹ ਚੱਲੀਏ ਆਪਾਂ, ਆਪਣੇ ਪੱਧਰ 'ਤੇ ਕੋਈ ਆ ਜਾਂਦਾ ਉਹ ਗੱਲ ਵੱਖਰੀ, ਪਰ ਸਾਡਾ ਸੁਨੇਹਾ ਆਪਣੇ ਹਲਕਾ ਖਡੂਰ ਸਾਹਿਬ ਦੀ ਵਰਕਰਾਂ ਨੂੰ ਹੀ ਅਤੇ ਵੱਡੀ ਗਿਣਤੀ 'ਚ ਵਰਕਰ ਆਏ ਸੀ। ਇਹਨਾਂ ਦੇ ਕੱਲ੍ਹ ਕੀ ਬਣਿਆ ਉੱਥੇ ਵੇਖੋ, ਗਿਣਤੀ ਦੇ ਬੰਦੇ ਬੈਠੇ ਸੀ। ਸੋ ਉਹਦੇ ਵਿੱਚ ਵੀ ਅੱਧੇ ਬੰਦੇ ਦੇ ਲਾ ਲਓ ਵੀ ਕੁਝ ਉਹ ਵੀ ਸੀ ਜਿਹੜੇ ਕਹਿੰਦੇ ਗੁੱਸਾ ਨਾ ਕਰਿਓ, ਮਜਬੂਰੀ ਨੂੰ ਜਾਣਾ ਪੈਣਾ, ਵੋਟਾਂ ਪਿਛਲੇ ਵਾਰੀ ਵੀ ਤੁਹਾਨੂੰ ਹੀ ਪਈਆਂ ਸੀ, ਅਤੇ ਉਹ ਵੀ ਹੈਗੇ ਆ ਬੰਦੇ, ਉਹ ਸ਼ਾਮਲ ਕਰਨੇ ਮੈਂ ਹੁਣ ਤੁਸੀਂ ਵੇਖਿਓ, ਤੁਹਾਨੂੰ ਫੋਟੋਆਂ ਵਿਖਾ ਵਿਖਾ ਕਹੂੰ ਵੀ ਆਹ ਵੇਖੋ ਜਿਹੜੇ ਤੁਸੀਂ ਕਹਿੰਦੇ ਨਾ ਸੰਸਕਾਰ 'ਤੇ ਨਹੀਂ ਜਾਣੇ, ਉਹ ਉਹ M L A M L A ਦੇ ਨਾਲ ਆਉਣਗੇ, ਜਿਉਂਦੇ ਜੀ ਆ ਜਾਣੇ ਉਹ ਨਾਲ। ਸੰਸਕਾਰ 'ਤੇ ਤਾਂ ਚਲੋ ਮਰਿਆ ਬੰਦਾ ਕਿਹੜਾ ਵੇਂਹਦਾ ਕਿ ਕੌਣ ਆ ਗਿਆ ਕੌਣ ਨਹੀਂ ਆ ਗਿਆ, ਪਰ ਉਹਦੇ ਉੱਥੇ ਬੰਦੇ ਬੈਠੇ ਉਹਨਾਂ 'ਚ ਮੈਂ ਫੋਟੋਆਂ ਵੇਖਣ ਡਿਆ ਹਾਂ, ਉਹ ਕਈ ਬੰਦਿਆਂ ਨੇ ਤਾਂ ਮੈਂ ਸ਼ਾਮਲ ਹੋਣਾ ਥੋੜ੍ਹੇ ਦਿਨਾਂ ਨੂੰ, ਉਹ ਜਾ ਵੜਿਆ ਨੇ ਚੱਲ ਆਖਰੀ ਵਾਰੀ ਸੱਜਣਾ ਤੇਰੇ ਨਾਲ ਮੇਲ ਮਿਲਾਪ ਕਰ ਹੀ ਆਈਏ ਵੀ ਕੀ ਕਹਿੰਦਾ ਵਾ, ਬਸ ਉਹੀ ਹੈ।
ਲਾਲਪੁਰਾ ਸਾਹਿਬ, ਸਤਾਈ ਦੇ ਵਿੱਚ ਵਾਕਈ ਹੱਥ ਖੜਾ ਕਰਕੇ ਕਹੋਗੇ ਵੀ ਜੇ ਮੈਂ ਕੰਮ ਕੀਤਾ ਇਹ ਤਾਂ ਵੋਟ ਪਾਇਓ, ਜੇ ਨਹੀਂ ਕੀਤਾ ਤੇ ਨਾ ਪਾਇਓ?
ਹਾਂ ਦੇਖੋ, ਮੈਂ ਤਾਂ ਹੁਣ ਵੀ ਕਹੂੰਗਾ ਵੀ ਮੈਂ ਉਹਨਾਂ ਨਾਲੋਂ ਵਧੀਆ ਕੰਮ ਕੀਤੇ, ਜੇ ਦੋ ਸਾਲ ਹੀ ਸਵਾ ਦੋ ਸਾਲ ਹੀ ਹੋਏ ਆ, ਅਤੇ ਉਹ ਤਾਂ ਮੈਂ ਲੋਕਾਂ ਨੂੰ ਆਪ ਕਹਿ ਕੇ ਆਇਆ ਹਾਂ ਕਿ ਅਗਲੀ ਵਾਰ ਇੱਦਾਂ ਦੇ ਕੰਮ ਕਰੂੰਗਾ ਕਿ ਤੁਸੀਂ ਖੁਦ ਵੀ ਕਹੋਗੇ ਕਿ ਵਾਕਈ ਉਹਨਾਂ ਦੋ ਨਾਲੋਂ ਇਹ ਚੰਗਾ ਨਿਕਲਿਆ ਵਾ ਅਤੇ ਮੈਂ ਜਿਹੜੀ ਆ ਉਹ ਅਸੀਂ ਇਹਨਾਂ ਨੂੰ ਵੋਟ ਕਰੀਏ। ਅਤੇ ਮੈਂ ਵੀ ਇਹ ਗੱਲ ਕਹੂੰਗਾ ਕਿ ਜੇ ਮੈਂ ਸਹੀ ਕੰਮ ਕੀਤੇ ਤਾਂ ਮੈਨੂੰ ਵੋਟ ਪਾਓ। ਵੇਖੋ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਆ, ਨੋਟ ਕਰਿਓ, ਕੰਮ ਹੁੰਦੇ ਰਹਿੰਦੇ ਆ, ਕੁਝ ਹੋ ਗਏ ਕੁਝ ਰਹਿ ਗਏ, ਇਹਨਾਂ ਨੂੰ ਇੱਕ ਪਾਸੇ ਕਰ ਲਓ। ਇੱਥੇ ਨਾ ਧੱਕੇ ਹੁੰਦੇ ਆਏ ਲੋਕਾਂ ਨਾਲ, ਨਜਾਇਜ਼ ਪਰਚੇ ਹੁੰਦੇ ਆਏ ਆ, ਥਾਣਿਆਂ 'ਚ ਲੋਕ ਜਲੀਲ ਹੁੰਦੇ ਆਏ ਆ। ਅੱਜ ਇਹ ਜਿਹੜਾ ਘਰ ਆ ਨਾ, ਇਹ ਲੋਕਾਂ ਅਸੀਂ ਮੈਂ ਸ਼ੁਕਰ ਕਰਦਾ ਰੋਜ਼ ਲੋਕਾਂ ਦੇ ਇੱਥੇ ਆ ਕੇ ਚਰਨ ਪੈਂਦੇ ਆ, ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਵੀ ਇੰਨੀ ਸੰਗਤ ਸਾਡੇ ਘਰੇ ਆਉਂਦੀ ਆ। ਸ਼ੁਕਰਗੁਜ਼ਾਰ ਆ ਲੋਕਾਂ ਦਾ ਜਿੰਨਾ ਵੋਟ ਪਾ ਕੇ ਐਮ ਐਲ ਏ ਬਣਾਇਆ। ਮੇਰੇ ਵੀਰ, ਮੈਂ ਧੱਕਾ ਕਰਨ ਵਾਲੇ ਨਾਲ ਨਹੀਂ ਖੜ੍ਹਦਾ, ਮੈਂ ਜਿਹਦੇ ਨਾਲ ਧੱਕਾ ਹੋਣ ਡਿਆ ਉਹਦੇ ਨਾਲ ਖੜ੍ਹਦਾ। ਬਸ ਇਹ ਆ ਬੰਦਾ ਮੇਰੇ ਤੱਕ ਇੱਥੇ ਪਹੁੰਚ ਕਰ ਜਾਵੇ ਅਤੇ ਹੁੰਦਾ ਉਹਦੇ ਨਾਲ ਧੱਕਾ ਹੀ ਹੋਵੇ, ਠੀਕ ਹੈ, ਮੈਂ ਉਹਦੀ ਸਪੋਰਟ ਕਰਦਾ। ਮੇਰਾ ਕੋਈ ਵਰਕਰ ਆਪ ਵੀ ਜਿਹੜਾ ਕੰਮ ਲੈ ਕੇ ਆਉਂਦਾ ਨਾ, ਉਹ ਮੈਂ ਇਹ ਨਹੀਂ ਚੱਕਿਆ ਫੋਨ ਉੱਧਰ ਲਾ ਦਿਉ, ਚੱਕੋ ਫੋਨ ਉੱਧਰ ਲਾ ਦਿਉ ਵੀ ਇਹ ਮੇਰਾ ਬੰਦਾ, ਇਹਦੀ ਪੱਗ ਉੱਚੀ ਚਾਹੀਦੀ ਆ, ਇਹਦੀ ਪਿੰਡ 'ਚ ਇੱਜ਼ਤ ਬਣਾਉਣੀ ਆ, ਇਹ ਲੋਕਾਂ ਨੂੰ ਲੱਗੇ ਧੱਕੜਾ। ਮੈਂ ਨਹੀਂ ਇਹ ਕੰਮ ਕਰਦਾ। ਮੈਂ ਪਹਿਲਾਂ ਉਹਦਾ ਕੰਮ ਸਮਝਦਾ, ਕੰਮ ਕੀ ਆ, ਟੇਬਲ 'ਤੇ ਕੰਮ ਰੱਖਦੇ ਆ, ਜੇ ਸਹੀ ਆ ਤਾਂ ਕਰੀਦਾ ਵਾ, ਨਹੀਂ ਸਹੀ ਤਾਂ ਅਗਲੇ ਨੂੰ ਮੂੰਹ 'ਤੇ ਜਵਾਬ ਦੇਈਦਾ ਕਿ ਵੀਰ ਜੀ ਆਪਾਂ ਇਹ ਗਲਤ ਕੰਮ ਇਹ ਨਹੀਂ ਕਰ ਸਕਦੇ। ਉਹਦਾ ਕਾਰਨ ਪਤਾ ਕੀ ਆ?
ਮੰਨ ਲਓ ਤੁਹਾਡੇ ਪਿੰਡ ਦਾ ਹੀ ਕੰਮ ਆ ਕੋਈ, ਮੇਰਾ ਆਗੂ ਲੈ ਕੇ ਆ ਗਿਆ ਮੇਰੇ ਕੋਲ, ਹੋ ਸਕਦਾ ਜੇ ਉਹ ਸਹੀ ਲੈ ਕੇ ਆ ਗਿਆ ਅਤੇ ਮੈਂ ਕਰਤਾ, ਤਾਂ ਲੋਕਾਂ ਨੇ ਕਹਿਣਾ ਵਾਹ ਯਾਰ ਫਲਾਨਾ ਸਿਆਂ ਤੂੰ ਸਹੀ ਕੰਮ ਕਰਾ ਕੇ ਲਿਆ। ਮੰਨ ਲਓ ਉਹ ਆਗੂ ਕੋਲ ਗਲਤ ਬੰਦਾ ਚੱਲ ਗਿਆ ਜਾਂ ਉਹਦੀ ਕੋਈ ਉਹਦੇ ਨਾਲ ਬੰਦੇ ਨਾਲ ਦੋਸਤੀ ਆ ਜਾਂ ਕੋਈ ਉੱਦਾਂ ਲਿੰਕ ਆ, ਉਹ ਉਹਦੇ ਕੋਲ ਚੱਲ ਗਿਆ ਵੀ ਯਾਰ ਮੇਰੇ ਨਾਲ ਨਾ ਆਹ ਐਮ ਐਲ ਏ ਸਾਹਿਬ ਕੋਲ ਕੰਮ ਲੈ ਕੇ ਆਪਾਂ ਆਈਏ, ਉਹ ਕੰਮ ਗਲਤ ਆ, ਕਿਸੇ ਨਾਲ ਮੰਨ ਲਓ ਲੜਾਈ ਹੋਈ ਆ, ਵੱਢ ਟੁੱਕ ਵੀ ਉਹਨਾਂ ਹੀ ਕੀਤੀ ਹੋਵੇ, ਉਹ ਮੇਰੇ ਕੋਲ ਆ ਕੇ ਆ ਜਾਣ ਵੀ ਦੂਜਿਆਂ ਦੇ ਪਰਚੇ ਦੇ ਦਿਓ ਜੀ, ਠੀਕ ਹੈ। ਅਤੇ ਪਹਿਲਾਂ ਪ੍ਰਸ਼ਾਸਨ 'ਚ ਇੱਦਾਂ ਕਰਦੇ ਰਹੇ, ਪਰ ਉੱਥੇ ਅਸੀਂ ਇਹ ਵੇਖਦੇ ਹਾਂ ਕਿ ਪਿੰਡ ਨੂੰ ਪਤਾ ਹੁੰਦਾ ਵੀ ਕਿਹਨੇ ਕਿਹਦੇ ਨਾਲ ਧੱਕਾ ਕੀਤਾ ਵਾ, ਅਤੇ ਜੇ ਉੱਥੇ ਅਸੀਂ ਫੈਸਲਾ ਗਲਤ ਦੇ ਦਾਂਗੇ ਨਾ ਤਾਂ ਲੋਕ ਕਹਿੰਦੇ ਯਾਰ ਇਹ ਵੀ ਐਮ ਐਲ ਏ ਉੱਦਾਂ ਦਾ ਹੀ ਆ, ਠੀਕ ਹੈ। ਪਰ ਮੇਰਾ ਇਹ ਫਰਜ਼ ਆ ਕਿ ਜੇ ਕੁਰਸੀ ਮਿਲੀ ਆ ਤਾਂ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖਲੋਵਾਂ। ਸੋ ਇੱਕ ਬਹੁਤ ਵੱਡਾ ਇਹ ਫਰਕ ਆ ਕਿ ਅਸੀਂ ਨਜਾਇਜ਼ ਪਰਚੇ ਨਹੀਂ ਕਰਾਏ। ਅਤੇ ਮੈਂ ਤੁਹਾਨੂੰ ਇੱਕ ਉਹ ਦੱਸਦਾ, ਮੇਰੇ ਕੋਲ ਇੱਥੇ ਇੱਕ ਬੰਦਾ ਪੈਲੀ ਦਾ ਉਹਨਾਂ ਦਾ ਮਸਲਾ ਸੀ ਅਤੇ ਉਹਨਾਂ ਦੇ ਇੱਕ ਧਿਰ ਇੱਥੇ ਆ ਗਈ ਵੀ ਆਹ ਚੀਜ਼ ਆ। ਮੈਂ ਉਹਦੇ ਕਾਗਜ਼ ਆ ਨਾ, ਸਾਡੇ ਇੱਥੇ ਇੱਕ ਹੀਰਾ ਸਿੰਘ ਕਾਨਗੋ ਨੇ, ਰਿਟਾਇਰ ਹੋਏ, ਪਟਵਾਰੀਆਂ ਨੂੰ ਪੜ੍ਹਾਉਂਦੇ ਆ, ਅਤੇ ਮੈਂ ਉਹਨਾਂ ਨੂੰ ਭੇਜੇ ਵੀ ਦੱਸੋ ਇਹਦੇ 'ਚ ਸਹੀ ਕੌਣ ਆ ਅਤੇ ਗਲਤ ਕੌਣ ਆ। ਉਹਨਾਂ ਮੈਨੂੰ ਦੱਸਿਆ ਵੀ ਨਹੀਂ, ਇਹ ਜਿਹੜੀ ਧਿਰ ਆਪਣੇ ਕੋਲ ਆਈ ਆ ਨਾ, ਇਹ ਸਹੀ ਨਹੀਂ ਹੈਗੀ, ਮਤਲਬ ਦੂਜੀ ਧਿਰ ਜਿਹੜੀ ਉਹ ਸਹੀ ਆ। ਅਸੀਂ ਉਹਨਾਂ ਦੇ ਪਿੰਡੋਂ ਵੀ ਪਤਾ ਕਰਾਇਆ, ਉਹ ਧਿਰ ਸਾਡੇ ਕੋਲ ਨਹੀਂ ਆਈ, ਠੀਕ ਹੈ। ਫਿਰ ਉਹਦਾ ਅਸੀਂ ਨੰਬਰ ਲੈ ਕੇ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲ ਤੁਹਾਡੇ ਪਿੰਡ ਦਾ ਮਸਲਾ ਆਇਆ ਸੀ ਅਤੇ ਸਾਡਾ ਹੀ ਬੰਦਾ ਲੈ ਕੇ ਆਇਆ ਸੀ, ਪਰ ਇਹ 'ਚ ਹੈਗੇ ਤੁਸੀਂ ਸਹੀ ਜੇ, ਅਤੇ ਕਿਤੇ ਧੱਕਾ ਹੋਣ ਲੱਗਾ ਤੁਹਾਡੇ ਨਾਲ ਤਾਂ ਦੱਸ ਦਿਓ, ਆਵਾਜ਼ ਦੇ ਦਿਓ, ਅਸੀਂ ਅੱਧੀ ਰਾਤ ਵੀ ਤੁਹਾਡੀ ਮਦਦ ਕਰਾਂਗੇ ਕਿਉਂਕਿ ਤੁਸੀਂ ਇਹਦੇ 'ਚ ਸਹੀ ਹੋ। ਉਹ ਭਾਅ ਜੀ ਬੰਦੇ ਇੱਥੇ ਆ ਕੇ ਡੱਬਾ ਲੈ ਕੇ, ਉਹ ਕਹਿੰਦੇ ਕੰਮ ਕੁੰਮ ਨੂੰ ਛੱਡੋ, ਸਵਾਦ ਆ ਗਿਆ ਵੀ ਅਸੀਂ ਹਾਂ ਅਸੀਂ ਤਾਂ ਡਰਦੇ ਹਾਂ ਐਮ ਐਲ ਏ ਕੋਲ ਆਉਣਾ ਨਹੀਂ ਸੀ, ਇਹਨਾਂ ਦੀ ਤਾਂ ਐਮ ਐਲ ਏ ਕੋਲ ਚੱਲਦੀ ਆ ਜੀ, ਇਹ ਜਾਂਦੇ ਆਉਂਦੇ ਆ ਅਤੇ ਸਾਡੇ ਨਾਲ ਤਾਂ ਧੱਕਾ ਹੋ ਜਾਣਾ ਸੀ। ਅਤੇ ਤੁਸੀਂ ਵੇਖੋ ਕਿੱਡਾ ਬੰਦੇ ਨੂੰ ਮਾਣ ਜਿਹੜਾ ਉਹ ਹੈ। ਉਹ ਹੁਣ ਉਹ ਸਟੇਜਾਂ 'ਤੇ ਆਊਗਾ ਬੰਦਾ, ਹੁਣ ਆਪਾਂ ਜਦੋਂ ਪ੍ਰਚਾਰ ਕਰਾਂਗੇ ਨਾ, ਉਹ ਆਊਗਾ ਵੀ ਮੈਨੂੰ ਇੱਦਾਂ ਫੋਨ ਆਪ ਇਹਨਾਂ ਦਾ ਗਿਆ।
ਲਾਲਪੁਰਾ ਸਾਹਿਬ, ਉਹ ਵੀ ਤਾਂ ਸੱਤਰ ਸਾਲ ਗਲੀਆਂ ਨਾਲੀਆਂ ਦਾ ਵਿਕਾਸ ਹੀ ਕਰਦੇ ਰਹੇ ਤੇ ਉਹ ਵੀ ਇਹੋ ਫੈਸਲੇ ਕਰਾਉਂਦੇ ਰਹੇ। ਤੁਸਾਂ ਦੋ ਸਾਲ 'ਚ ਵੱਖਰਾ ਕੀ ਕੀਤਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮਤਲਬ ਗਿਣਤੀ ਬਿਲਕੁਲ ਮੈਨੂੰ ਐਗਜ਼ੈਕਟ ਨਹੀਂ ਹੈਗੀ ਵੀ ਸੱਠ ਤੋਂ ਉੱਤੇ ਆ ਅਤੇ ਸੱਤਰ ਦੇ ਵਿੱਚ ਵਿੱਚ ਆ ਕਿ ਅਸੀਂ ਪਿੰਡਾਂ ਦੇ ਵਿੱਚ ਕੈਮਰੇ ਜਿਹੜੇ ਲਾਏ, ਜਿਹੜੇ ਪਹਿਲਾਂ ਕਦੇ ਸੀ ਇਹ ਵੀ ਨਹੀਂ ਸੀ ਲੱਗੇ। ਦੂਜੀ ਗੱਲ ਵੇਖੋ ਕਿ ਓਪਨ ਜਿੰਮਾਂ ਦੀ ਸ਼ੁਰੂਆਤ ਕੀਤੀ, ਵੀਹ ਪਿੰਡਾਂ ਦੇ ਵਿੱਚ ਓਪਨ ਜਿੰਮ ਲਾਏ। ਇਹਨਾਂ ਨੇ ਕਦੇ ਟੁੱਟਾ ਫੁੱਟਬਾਲ ਵੀ ਨਹੀਂ ਕਿਸੇ ਨੂੰ ਦਿੱਤਾ ਅਤੇ ਅਸੀਂ ਤਕਰੀਬਨ ਚਾਲੀ ਪਿੰਡਾਂ ਦੇ ਵਿੱਚ ਵਾਲੀਬਾਲ ਦੀਆਂ ਜਿਹੜੀਆਂ ਵੱਖਰੀਆਂ ਕਿੱਟਾਂ ਦਿੱਤੀਆਂ। ਅਸੀਂ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ ਦੋ ਸਕੂਲ ਆਫ ਐਮੀਨੈਂਸ ਜਿਹੜੇ ਆ ਉਹ ਉਹ ਬਣਾਏ, ਜਿੱਥੇ ਐਤਕੀ ਸਰਕਾਰੀ ਸਕੂਲ ਦੇ ਵਿੱਚ ਟੈਸਟ ਹੋਇਆ ਅਤੇ ਜਿੱਥੇ ਬੱਚਿਆਂ ਨੂੰ ਐਡਮਿਸ਼ਨ ਜਿਹੜੀ ਉਹ ਨਹੀਂ ਮਿਲੀ, ਜਿਹੜੇ ਟੋਪ ਦੇ ਬੱਚੇ ਸੀ, ਜਿਹੜੇ ਜਿਨ੍ਹਾਂ ਟੈਸਟ ਪਾਸ ਕੀਤਾ ਉਹਨਾਂ ਨੂੰ ਮਿਲੀ। ਅੱਗੇ ਸਰਕਾਰੀ ਸਕੂਲਾਂ 'ਚ ਐਵੇਂ ਲਾਈਨਾਂ ਨਹੀਂ ਸੀ ਲੱਗਦੀਆਂ। ਸਾਡੇ ਸਕੂਲ ਗੋਇੰਦਵਾਲ ਸਾਹਿਬ ਅਤੇ ਸਾਡੇ ਹਲਕੇ ਦਾ ਸਕੂਲ ਖਡੂਰ ਸਾਹਿਬ ਜਿਹੜਾ ਉੱਥੇ ਉਹ ਹੋਇਆ। ਫਿਰ ਡਿਵੈਲਪਮੈਂਟ ਨੂੰ ਗੱਲ ਕਰੋ ਕਿ ਸੜਕਾਂ ਸਾਡੀਆਂ ਟੁੱਟੀਆਂ ਹੀ ਰਹਿੰਦੀਆਂ ਸੀ, ਚੁਤਾਲੀ ਸੜਕਾਂ ਛੋਟੀਆਂ 'ਤੇ ਪੀ ਸੀ ਪਾਈ ਆ, ਚਾਰ ਪੰਜ ਸੜਕਾਂ ਜਿਹੜੀਆਂ ਉਹ ਵੱਡੀਆਂ ਬਣਾਈਆਂ ਨੇ। ਇਹ ਵੀ ਕੰਮ ਬਿਲਕੁਲ ਅਲੱਗ ਇਹਨਾਂ ਨਾਲੋਂ ਕੀਤਾ ਕਿ ਆਉਂਦਿਆਂ ਕੀਤਾ, ਇਹ ਨਹੀਂ ਸੋਚਿਆ ਕਿ ਮਗਰੋਂ ਕਰਾਂਗੇ। ਵਿਧਾਨ ਸਭਾ ਦੇ ਵਿੱਚ ਕਦੇ ਵੀ ਬੋਲੇ ਨਹੀਂ। ਮੈਨੂੰ ਸਾਡੇ ਹਲਕਾ ਖਡੂਰ ਸਾਹਿਬ ਦੇ ਦਰਸ਼ਕ ਹੋਣ ਹੀ ਗੂਗਲ 'ਤੇ ਜਾ ਕੇ ਸਰਚ ਕਰਨ, ਯੂਟਿਊਬ 'ਤੇ ਸਰਚ ਕਰਨ ਅਤੇ ਬੋਲਣ ਕਿ ਇਹ ਵਿਧਾਨ ਸਭਾ ਦੇ ਵਿੱਚ ਦੋਵੇਂ ਲੀਡਰ ਕਦੋਂ ਬੋਲੇ ਸੀ। ਮੈਨੂੰ ਨਹੀਂ ਲੱਗਦਾ ਵੀ ਇੱਕ ਅੱਧੀ ਵਾਰ ਵੀ ਜਿਹੜਾ ਉਹ ਬੋਲੇ ਹੋਣ, ਅਤੇ ਮੈਂ ਚੌਦਾਂ ਤੋਂ ਪੰਦਰਾਂ ਵਾਰ ਜਿਹੜੇ ਉਹ ਇਹਨਾਂ ਦੇ ਮੁੱਦੇ ਚੁੱਕੇ ਆ। ਦਰਿਆ ਵਾਲੇ ਏਰੀਏ ਦੇ ਵਿੱਚ ਕਦੇ ਵੀ ਪੱਥਰ ਨਹੀਂ ਸੀ ਲੱਗਾ ਅੱਜ ਤੱਕ ਸਾਡੇ, ਜਿਹਨੂੰ ਨੋਚਾਂ ਕਹਿ ਦਿੰਦੇ ਹਾਂ। ਸੋ ਪਤਾ ਨਹੀਂ ਪਿੱਛੋਂ ਆਉਂਦਾ ਸੀ, ਗਾਂਹ ਨਹੀਂ ਲੱਗਦਾ, ਜਾਂ ਪਤਾ ਨਹੀਂ ਆਉਂਦਾ ਨਹੀਂ, ਕੀ ਹਿਸਾਬ ਕਿਤਾਬ ਸੀ। ਅਤੇ ਉਹ ਤਿੰਨ ਕਰੋੜ ਦੇ ਆਸ-ਪਾਸ ਆਪਾਂ ਜਿਹੜਾ ਵਾ ਪੱਥਰ ਮੁੰਡੇ ਪਿੰਡ ਵਾਲੇ ਪਾਸੇ ਜਿਹੜਾ ਵਾ ਉਹ ਆਪਾਂ ਕੀਤਾ। ਮੁਹੱਲਾ ਕਲੀਨਿਕ ਜਿਹੜੇ ਆ ਉਹ ਇਹਨਾਂ ਨਾਲੋਂ ਆਪਾਂ ਵੱਖਰਾ ਕੰਸੈਪਟ ਲੈ ਕੇ ਆਏ ਕਿ ਅੱਜ ਲੋਕਾਂ ਦੇ ਜਿਹੜੇ ਆ ਉਹ ਟੈਸਟ ਜਿਹੜੇ ਆ, ਦਵਾਈਆਂ ਉਹਨਾਂ ਨੂੰ ਫਰੀ ਮਿਲਦੀਆਂ, ਟੈਸਟ ਜਿਹੜੇ ਆ ਉਹ ਬਿਲਕੁਲ ਉਹ ਹੁੰਦੇ ਆ। ਦ ਇਹਨਾਂ ਨਾਲੋਂ ਇੱਕ ਹੋਰ ਕੰਮ ਵੱਖਰਾ ਕੀਤਾ ਇਹਨਾਂ ਦੇ, ਜਦੋਂ ਐਮ ਐਲ ਏ ਕਿਤੇ ਆਉਂਦਾ ਹੁੰਦਾ ਸੀ ਦੋ ਪਾਰਟੀਆਂ ਦਾ, ਕਿਉਂਕਿ ਦੋਵਾਂ ਦੀ ਰਿਹਾਇਸ਼ ਬਾਹਰ ਸੀ, ਅਤੇ ਜਦੋਂ ਕਿਤੇ ਆਉਂਦੇ ਹੁੰਦੇ ਸੀ ਉੱਦਣ ਲੋਕਾਂ ਨੂੰ ਆਉਂਦੇ ਹੁੰਦੇ ਆ ਜਾਓ ਆ ਜਾਓ ਐਮ ਐਲ ਏ ਨੇ ਆਉਣਾ। ਉੱਦਣ ਭੀੜ ਜਿਹੀ ਪਾ ਲੈਣੀ ਆ ਲੋਕਾਂ ਨੂੰ ਵਿਖਾਉਣ ਦੇ ਲਈ, ਅਤੇ ਉੱਦਣ ਜਿਹੜੇ ਪੰਜਾਂ ਦਸਾਂ ਵੀਹਾਂ ਦੇ ਕੰਮ ਹੋ ਗਏ ਹੋ ਗਏ, ਬਾਅਦ 'ਚ ਫਿਰ ਮਹੀਨਾ ਦੋ ਮਹੀਨਾ ਨਹੀਂ ਲੱਭਣਾ। ਪਰ ਆਪਣਾ ਦਫ਼ਤਰ ਸਾਢੇ ਨੌ ਤੋਂ ਲੈ ਕੇ ਇੱਕ ਵਜੇ ਤੱਕ ਹਰ ਰੋਜ਼ ਖੁੱਲ੍ਹਦਾ ਵਾ, ਠੀਕ ਆ। ਹਫ਼ਤੇ 'ਚ ਤਿੰਨ ਚਾਰ ਦਿਨ ਮੈਂ ਵੀ ਇੱਥੇ ਦਫ਼ਤਰ 'ਚ ਹੀ ਮਿਲਦਾ, ਬਾਕੀ ਦਿਨ ਮੇਰਾ ਪੀ ਏ ਜਿਹੜਾ ਹਰਕੀਰਤ ਕਰਨ, ਉਹ ਜਿਹੜਾ ਉਹ ਲੋਕਾਂ ਨੂੰ ਇੱਥੇ ਮਿਲਦਾ, ਲੋਕਾਂ ਦੇ ਕੰਮ ਕਰਾਉਂਦਾ। ਇਹ ਵੀ ਵੱਖਰਾ ਵਾ। ਸਾਡੇ ਦਫ਼ਤਰ ਦੇ ਵਿੱਚ ਆਏ ਮਸਲੇ 'ਤੇ ਭਾਵੇਂ ਸਾਡਾ ਹੀ ਆਗੂ ਲੈ ਕੇ ਆਇਆ ਹੋਵੇ, ਭਾਵੇਂ ਦੂਜੀ ਧਿਰ ਦਾ ਕੋਈ ਆਇਆ ਹੋਵੇ, ਅਸੀਂ ਉਹ ਸੱਚਾਈ ਦੇ ਆਧਾਰ 'ਤੇ ਕਰਦੇ ਹਾਂ। ਅਸੀਂ ਕਿਸੇ ਦਾ ਮੂੰਹ ਵੇਖ ਕੇ ਨਹੀਂ ਕਰਦੇ ਕੰਮ ਵੀ ਫਲਾਨਾ ਬੰਦਾ ਲੈ ਆਇਆ ਅਤੇ ਇਹਦਾ ਕੰਮ ਕਰ ਦਿਉ। ਅਸੀਂ ਵੇਖਦੇ ਵਿੱਚ ਸੱਚ ਕੀ ਆ, ਉਹਦਾ ਸਾਥ ਦੇਵਾਂਗੇ। ਹਾਂ, ਜਾਣੇ ਅਣਜਾਣੇ ਕਿਤੇ ਇੱਕ ਅੱਧੇ ਮਸਲੇ 'ਚ ਕਿਤੇ ਉਹ ਤੇ ਇਨਸਾਨ ਫਿਰ ਗਲਤੀਆਂ ਦਾ ਪੁਤਲਾ ਹੀ ਆ, ਕਿਸੇ ਵੇਲੇ ਹੋ ਗਿਆ ਹੋਵੇ ਕਿਤੇ, ਅਤੇ ਮੈਂ ਮੈਂ ਉਹ ਵੀ ਨਹੀਂ ਮੰਨਦਾ, ਪਰ ਪਰ ਫਿਰ ਵੀ ਕਿਸੇ ਵੇਲੇ ਕੋਈ ਚੀਜ਼ ਨਾ ਸਮਝ ਆਈ ਹੋਵੇ ਅਤੇ ਹੋ ਗਿਆ ਹੋਵੇ ਤਾਂ ਉਹ ਗੱਲ ਅਲੱਗ ਆ। ਅੱਜ ਇਹ ਫਰਕ ਆ ਕਿ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਸਿਰਫ ਉਹੀ ਬੰਦੇ ਜਾ ਸਕਦੇ ਸੀ ਜਿਨ੍ਹਾਂ ਨੇ ਪਾਰਟੀ ਨੂੰ ਵੋਟ ਪਾਈ ਹੁੰਦੀ ਸੀ। ਸਾਡੇ ਦਫ਼ਤਰ 'ਚ ਅਸੀਂ ਕਦੇ ਕਿਸੇ ਨੂੰ ਨਹੀਂ ਅੱਜ ਤੱਕ ਇੱਕ ਵੀ ਹਲਕਾ ਖਡੂਰ ਸਾਹਿਬ ਦਾ ਨਾਗਰਿਕ ਜਾਂ ਕੋਈ ਵਾਸੀ ਇਹ ਕਹਿ ਦੇ ਕਿ ਐਮ ਐਲ ਸਾਹਿਬ ਮੈਂ ਤੁਹਾਡੇ ਦਫ਼ਤਰ ਆਇਆ ਹਾਂ, ਤੁਸੀਂ ਮੈਨੂੰ ਪੁੱਛਿਆ ਕਿਹੜੀ ਪਾਰਟੀ ਨੂੰ ਵੋਟ ਪਾਈ ਹੋ ਜਾਂ ਕਿਹੜੀ ਪਾਰਟੀ ਦੇ ਵਿੱਚ ਹੈਗਾ, ਸਾਨੂੰ ਪਾਈ ਹੋ ਕਿ ਨਹੀਂ ਪਾਈ, ਜਾਂ ਪਿੰਡ ਦੇ ਆਗੂ ਨੂੰ ਨਾਲ ਲੈ ਕੇ ਆਇਆ ਕਿ ਨਹੀਂ ਲੈ ਕੇ ਆਇਆ, ਪਿੰਡ ਦਾ ਆਗੂ ਲਿਆਏਗਾ ਫਿਰ ਤੇਰਾ ਕੰਮ ਕਰੂੰਗਾ। ਅੱਜ ਉਹ ਗੱਲ ਨਹੀਂ, ਅੱਜ ਇੱਥੇ ਲੋਕਾਂ ਦਾ ਰਾਜ ਆ। ਇਸ ਦਫ਼ਤਰ 'ਚ ਕੋਈ ਵੀ ਆਵੇ ਉਹਨੂੰ ਕੰਮ ਪੁੱਛੀਦਾ, ਸਹੀ ਕੰਮ ਹੈ ਉਹਦਾ ਕਰਕੇ ਦੇਈਦਾ। ਕਈ ਸਾਡੇ ਪਿੰਡਾਂ ਦੇ ਆਗੂਆਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੁੰਦਾ ਵੀ ਉੱਥੋਂ ਕੌਣ ਕੌਣ ਕੰਮ ਲੈ ਕੇ ਆਉਂਦਾ। ਇੱਕ ਹਜ਼ਾਰ ਛਿਹੱਤਰ ਫੋਨ ਨੰਬਰ ਜਿਹੜਾ ਅਸੀਂ ਜਾਰੀ ਕੀਤਾ, ਅੱਗੇ ਉਹਨਾਂ ਕੰਮਾਂ ਲਈ ਲੋਕਾਂ ਨੇ ਕਦੇ ਕੋਈ ਕਿਤੇ ਧੱਕੇ ਖਾਂਦਾ ਸੀ, ਕਿਤੇ ਧੱਕੇ ਖਾਂਦਾ ਸੀ। ਅਤੇ ਮੈਂ ਤੁਹਾਨੂੰ ਖਡੂਰ ਸਾਹਿਬ ਵਾਲਿਓ ਇਹ ਦੱਸਣਾ ਚਾਹੁੰਦਾ, ਇੱਕ ਹਜ਼ਾਰ ਛਿਹੱਤਰ 'ਤੇ ਫੋਨ ਲਾ ਕੇ ਜਿਹੜੀਆਂ ਚੁਤਾਲੀ ਸੇਵਾਵਾਂ ਵਾ, ਸ਼ਾਇਦ ਅਸੀਂ ਕੁਝ ਪਿੰਡਾਂ 'ਚ ਪਰਚੇ ਵੰਡੇ ਆ, ਕੁਝ ਵੰਡ ਦਿਆਂਗੇ। ਉਹ ਘਰੇ ਬੈਠਿਆਂ ਕੰਮ ਜਿਹੜੇ ਹੁੰਦੇ ਜੇ, ਇਹਨੂੰ ਦੂਜੀਆਂ ਪਾਰਟੀਆਂ ਵਾਂਗ ਐਵੇਂ ਹੌਲਾ ਨਾ ਲੈ ਜਿਓ ਕਿ ਨਹੀਂ ਜੀ ਇਹ ਤਾਂ ਲੀਡਰਾਂ ਦੀਆਂ ਕਹਿਣ ਦੀਆਂ ਗੱਲਾਂ ਹੁੰਦੀਆਂ। ਮੈਂ ਤੁਹਾਡਾ ਭਰਾ ਵਾਂ, ਤੁਹਾਡਾ ਪੁੱਤਰ ਹਾਂ, ਉਹ ਕਹਿਣ ਦੀਆਂ ਗੱਲਾਂ ਨਹੀਂ ਜੀ। ਇੱਕ ਹਜ਼ਾਰ ਛਿਹੱਤਰ 'ਤੇ ਫੋਨ ਲਾਓ, ਪੈਨਸ਼ਨ ਲਾਉਣੀ ਉਹਦੇ 'ਤੇ, ਕੋਈ ਕਿਸੇ ਦਾ ਵਿਕਲਾਂਗ ਸਰਟੀਫਿਕੇਟ ਉਹਦੇ 'ਤੇ, ਮੈਰਿਜ ਸਰਟੀਫਿਕੇਟ ਬਣਾਉਣਾ ਉਹਦੇ 'ਤੇ, ਇਹੋ ਜਿਹੇ ਬੜੇ ਸਾਰੇ ਜਿਹੜੇ ਉਹ ਕੰਮ ਹੈਗੇ ਆ। ਸੋ ਬਹੁਤ ਸਾਰੇ ਛੀਨਾ ਸਾਹਿਬ, ਜੇ ਮੈਂ ਉਸ ਪਾਸੇ ਨੂੰ ਚੱਲ ਪਾਂ ਤਾਂ ਬੜੀ ਦੂਰ ਜਾ ਕੇ ਹੋਊਗਾ। ਇੱਕ ਕੰਮ ਹੋਰ ਵੱਖਰਾ ਕੀਤਾ ਜੇ ਕਿ ਮੈਂ ਸਕੂਲਾਂ ਦੇ ਵਿੱਚ ਜਾਂਦਾ ਵਾਂ, ਜਾ ਕੇ ਪੁੱਛਦਾ ਵਾਂ ਮੈਥ 'ਚ ਕੌਣ ਹੁਸ਼ਿਆਰ ਆ ਤੁਹਾਡੇ ਸਕੂ ਸਰਕਾਰੀ ਸਕੂਲ 'ਚ। ਫਿਰ ਬੱਚਾ ਖੜ੍ਹਾ ਹੁੰਦਾ ਇੱਕ ਕਿ ਮੈਂ ਹੁਸ਼ਿਆਰ ਆ, ਜਾਂ ਮੈਡਮ ਕਹਿੰਦੀ ਆ ਜੀ ਆਹ ਬੱਚਾ ਜਿਹੜਾ ਸਭ ਤੋਂ ਹੁਸ਼ਿਆਰ ਆ, ਠੀਕ ਆ। ਫਿਰ ਉਹਨੂੰ ਆਪਾਂ ਕੋਈ ਪੰਜ ਸੌ ਕੁ ਰੁਪਈਆ ਦਈਦਾ ਕਿ ਯਾਰ ਉਹਦੇ ਨਾਲ ਹੌਸਲਾ ਵਧੇ ਉਹਦਾ, ਅਤੇ ਬਾਕੀ ਬੱਚਾ ਜਾਂਦਾ ਕਿ ਯਾਰ ਮੈਂ ਵੀ ਮੈਥ ਦੇ ਵਿੱਚ ਜੇ ਪੜ੍ਹਾਂ, ਕਿਉਂਕਿ ਮੈਥ ਬੜਾ ਇੰਪੋਰਟੈਂਟ ਪਾਰਟ ਆ ਜਦੋਂ ਤੁਸੀਂ ਔਫਿਸਰ ਬਣਨਾ ਵਾ। ਅਤੇ ਫਿਰ ਉਹਨੂੰ ਹੁੰਦਾ ਵਾ ਵੀ ਠੀਕ ਆ ਜੀ ਮੈਂ ਵੀ ਪੜ੍ਹਾਂ। ਕਿਤੇ ਜਾ ਕੇ ਮੈਂ ਪੁੱਛਦਾ ਵਾਂ ਵੀ ਇੰਗਲਿਸ਼ 'ਚ ਕਲਾਸ 'ਚੋਂ ਕੌਣ ਹੁਸ਼ਿਆਰ ਆ, ਫਿਰ ਫਿਰ ਉਹਨੂੰ ਇਨਾਮ ਦੇ ਕੇ ਆਈਦਾ। ਮੈਂ ਜੋਧਪੁਰ ਗਿਆ ਅਤੇ ਜੋਧਪੁਰ ਦੇ ਟੀਚਰਸ ਕਹਿੰਦੇ ਕਿ ਮਤਲਬ ਸਾਡੀ ਇੰਨੀ ਉਮਰ ਜਿਹੜੀ ਉਹ ਹੋ ਗਈ ਆ, ਅਸੀਂ ਆਹ ਕੰਮ ਹੁੰਦਾ ਨਹੀਂ ਵੇਖਿਆ ਵੀ ਕੋਈ ਮਤਲਬ ਇੱਥੇ ਤਾਂ ਇਕੱਠੇ ਕਰਦੇ ਵੇਖੇ ਪੈਸੇ ਐਮ ਐਲ ਏ ਪਹਿਲਾਂ ਜਿਹੜਾ ਨਿਆਣਿਆਂ ਨੂੰ ਪੈਸੇ ਦੇਣ ਡਿਆ ਵੀ ਲਓ। ਉਹਨਾਂ ਦੇ ਮਾਂ ਪਿਓ ਨੇ ਵੀ ਕਿਹਾ ਹੋਊਗਾ ਕਿ ਵਾਕਿਆ ਯਾਰ ਇਹ ਚੀਜ਼ਾਂ ਇਹ ਬੜੀ ਵੱਖਰੀ ਹੈ ਕਿ ਇੱਕ ਐਮ ਐਲ ਏ ਜਾ ਕੇ ਕਵੇ। ਫਿਰ ਇਹ ਇਹ ਚੀਜ਼ਾਂ ਨੂੰ ਗਿਆ। ਗਰਾਊਂਡਾਂ ਬਣਾਉਣ ਵੱਲ ਸਾਡਾ ਜਿਹੜਾ ਉਹ ਵੱਖਰਾ ਧਿਆਨ ਹੈਗਾ ਵਾ। ਹੁਣ ਅੱਗੇ ਤਿੰਨ ਸਾਲ 'ਤੇ ਆਪਾਂ ਜਿਹੜਾ ਕੰਮ ਕਰਾਂਗੇ। ਗਲੀਆਂ ਨਾਲੀਆਂ ਵੀ ਮੋਸਟ ਪਾਰਟ ਆਫ ਸਾਡੀ ਲਾਈਫ ਦਾ ਹੈਗਾ ਵਾ, ਜ਼ਰੂਰੀ ਬਣਨੀਆਂ ਚਾਹੀਦੀਆਂ ਕਿ ਜਿੱਥੇ ਅਸੀਂ ਰਹਿਣਾ ਉੱਥੇ ਨਾਲੀਆਂ ਸਾਫ਼ ਹੋਣ, ਜਿੱਥੇ ਅਸੀਂ ਰਹਿਣਾ ਉਹ ਗਲੀਆਂ ਵਧੀਆ ਬਣੀਆਂ ਹੋਣ। ਪਰ ਇਹ ਆ ਵੀ ਹੁਣ ਦੋ ਦੋ ਸਾਲਾਂ 'ਚ ਤਾਂ ਮੈਂ ਹੁਣ ਸਾਰਾ ਕੁਝ ਨਹੀਂ ਨਾ ਮਤਲਬ ਕਰ ਸਕਦਾ ਵੀ ਹੁਣ ਪੈਸਿਆਂ ਨਾਲ ਹੀ ਚੱਲਣਾ ਸਾਰਾ ਕੁਝ। ਜਿੰਨਾ ਕੀਤਾ ਅੱਗੇ ਸਾਡੇ ਨਾਲੇ ਮੇਰੇ ਮੈਂਬਰ ਸਰਪੰਚ ਨਹੀਂ ਹੈਗੇ, ਆ ਲੈਣ ਦਿਓ ਮੇਰੇ ਮੈਂਬਰ ਸਰਪੰਚ ਜਿੱਤ ਕੇ, ਠੀਕ ਹੈ। ਇਹਨਾਂ ਨੂੰ ਖਾਣ 'ਤੇ ਟੱਕ ਨਹੀਂ ਧਰਨਾ, ਇਕੱਲੇ ਇਕੱਲੇ ਦਾ ਪੈਸਾ। ਹੁਣ ਇੱਕ ਹੋਰ ਵੱਖਰਾ ਸੁਣੋ ਗੱਲ, ਉਹ ਸਾਰਾ ਪੈਸਾ ਲਾਵਾਂਗੇ ਅਤੇ ਮੈਂਬਰ ਸਰਪੰਚ ਸਾਡੇ ਜਿਹੜੇ ਉਹ ਪਿੰਡ ਦਾ ਵਿਕਾਸ ਜਿਹੜਾ ਕਰਾਉਣਗੇ। ਪਹਿਲੀ ਵਾਰ ਹੋਇਆ ਵਾ ਕਿਸੇ ਐਮ ਐਲ ਏ ਨੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਗਰਾਂਟਾਂ ਦਿੱਤੀਆਂ ਕਿ ਲਓ ਭਾਈ ਤੁਹਾਡੇ ਪਿੰਡ ਦਾ ਤੀਹ ਲੱਖ ਜੇ, ਲਓ ਭਾਈ ਤੁਹਾਡੇ ਪਿੰਡ ਦਾ ਚਾਲੀ ਲੱਖ ਜੇ। ਖਡੂਰ ਸਾਹਿਬ ਗਿਆ ਸਾਂ, ਪਚਾਸੀ ਲੱਖ ਰੁਪਈਆ ਉੱਥੇ ਦਿੱਤਾ ਗਿਆ। ਉਹ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਏ। ਲੋਕਾਂ ਨੂੰ ਪਤਾ ਤਾਂ ਹੋਵੇ ਯਾਰ ਲੋਕਾਂ ਦੇ ਟੈਕਸ ਦਾ ਪੈਸਾ ਅੱਗੇ ਕਿੱਥੇ ਕਿਉਂ ਨਹੀਂ ਦਿੰਦੇ ਰਹੇ ਵੀ। ਵੇਖੋ ਲੋਕਾਂ ਦਾ ਪੈਸਾ, ਸਗੋਂ ਲੀਡਰ ਨੂੰ ਤਾਂ ਚਾਅ ਚੜ੍ਹ ਜਾਣਾ ਚਾਹੀਦਾ ਕਿ ਮੈਂ ਜਾਵਾਂ ਲੋਕਾਂ 'ਚ, ਲੋਕ ਇਕੱਠੇ ਕਰਾਂ, ਲੋਕਾਂ ਨੂੰ ਕਹਾਂ ਲਓ ਜੀ ਤੁਹਾਡੇ ਪਿੰਡ ਨੂੰ ਇੰਨੇ ਲੱਖ ਰੁਪਈਆ ਜਿਹੜਾ ਉਹ ਅਸੀਂ ਦੇ ਰਹੇ ਹਾਂ, ਠੀਕ ਹੈ। ਅਤੇ ਪਰ ਇਹ ਕਿਉਂ ਨਹੀਂ ਕਰਦੇ ਰਹੇ? ਕਿਉਂਕਿ ਦੇਣਾ ਹੀ ਨਹੀਂ, ਉਹ ਰਾਹ 'ਚ ਹੀ ਘੁੰਡੀ ਪੈ ਜਾਣੀ ਸੀ, ਉੱਧਰੋਂ ਚੱਲਦਾ ਸੀ ਬਲਾਕ ਤੋਂ ਅੱਧ 'ਚ ਰਹਿ ਜਾਂਦਾ ਸੀ, ਕੰਮ ਨਿਬੜ ਜਾਂਦਾ ਸੀ ਸਾਰਾ, ਠੀਕ ਹੈ ਨਾ। ਬੜਾ ਕੁਝ ਹੋਇਆ ਵਾ। ਚਲੋ ਹੁਣ ਮੈਂ ਉਹਨਾਂ ਗੱਲਾਂ 'ਤੇ ਨਾ ਪਾਵਾਂ। ਮੇਰਾ ਤਾਂ ਇਹ ਆ ਕਿ ਜਿਹੜਾ ਮੈਨੂੰ ਸਮਾਂ ਮਿਲਿਆ ਨਾ, ਠੀਕ ਹੈ, ਕਿੰਤੂ ਪਰੰਤੂ ਅਸੀਂ ਆਪੋਜੀਸ਼ਨ 'ਚ ਰਹਿ ਕੇ ਇਹਨਾਂ ਦੇ ਕੀਤੀ ਆ ਅਤੇ ਲੋਕਾਂ ਨੇ ਸਾਨੂੰ ਹੁਣ ਮੌਕਾ ਦਿੱਤਾ, ਅਤੇ ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਵਾ ਉਹ ਮੈਂ ਆਪਣੀ ਐਮ ਐਲ ਏ ਸ਼ਿਪ 'ਚ ਨਾ ਕਰਾਂ, ਅਤੇ ਜਿਹੜੇ ਕੰਮ ਉਹਨਾਂ ਕੋਲ ਨਹੀਂ ਹੋਏ ਉਹ ਕੰਮ ਮੈਂ ਕਰਾਂ। ਅਤੇ ਅਖੀਰ 'ਚ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸਮੇਂ ਤੋਂ ਪਹਿਲਾਂ ਮੂੰਹੋਂ ਕੱਢੀ ਗੱਲ ਆ, ਹੋ ਸਕਦਾ ਜੇ ਪਰਮਾਤਮਾ ਨੇ ਕਿਰਪਾ ਕੀਤੀ ਅਤੇ ਆਪਾਂ ਇੱਥੇ ਮੈਡੀਕਲ ਕਾਲਜ ਖਡੂਰ ਗੋਇੰਦਵਾਲ ਸਾਹਿਬ ਦੇ ਵਿੱਚ ਜਿਹੜੀ ਜਲਦੀ ਖੋਲ੍ਹਣ ਦੀ ਪ੍ਰਕਿਰਿਆ ਵਾ ਉਹਦੀ ਸ਼ੁਰੂਆਤ ਕਰ ਦਿਆਂਗੇ। ਅਤੇ ਇੱਕ ਹੋਰ ਕੰਮ ਸ਼੍ਰੀ ਗੁਰੂ ਅਮਰਦਾਸ ਜੀ ਨੇ ਜਿਹੜਾ ਤੁਸੀਂ ਕਹਿੰਦੇ ਅਲੱਗ ਕੀ ਕੀਤਾ ਕਿ ਇੱਥੇ ਜਿਹੜੇ ਗੋਇੰਦਵਾਲ ਸਾਹਿਬ ਦੇ ਨਾਲ ਗੋਇੰਦਵਾਲ ਦਾ ਗੰਦਾ ਪਾਣੀ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਲੱਗਦਾ ਸੀ, ਬੌਲੀ ਸਾਹਿਬ ਦੇ ਨਾਲ ਚੱਲਦਾ ਸੀ, ਜਦੋਂ ਉਹ ਤਲ ਰਲ ਗਏ ਸੀ ਅਤੇ ਜਲ ਦੇ ਵਿੱਚੋਂ ਬਦਬੂ ਆਉਂਦੀ ਸੀ। ਇੱਥੇ ਕਈ ਐਮ ਐਲ ਏ ਰਹਿ ਗਏ ਜੀ, ਬੜੀ ਵਾਰ ਇੱਥੇ ਇਹ ਐਸ ਜੀ ਪੀ ਸੀ ਨੂੰ ਜਾ ਕੇ ਪੁੱਛੋ, ਉੱਥੇ ਬਾਬਾ ਜੀ ਹੋਣਾ ਨੂੰ ਪੁੱਛੋ, ਕਿੰਨੀ ਵਾਰ ਮੀਟਿੰਗਾਂ ਹੁੰਦੀਆਂ ਰਹੀਆਂ ਵੀ ਇੱਥੋਂ ਜਿਹੜਾ ਪਾਣੀ ਆ ਇਹਨੂੰ ਪਾਸੇ ਕਰ ਦਿਓ ਕਿਸੇ ਢੰਗ ਨਾਲ, ਤਾਂ ਜੋ ਬੌਲੀ ਸਾਹਿਬ ਦਾ ਜਲ ਆ ਜਿਹੜਾ ਉਹ ਸਾਫ਼ ਹੋ ਜੇ। ਅਤੇ ਅਸੀਂ ਜਦੋਂ ਗਏ, ਅਸੀਂ ਵੀ ਮੀਟਿੰਗ ਕੀਤੀ ਤਾਂ ਲੋਕ ਕਹਿੰਦੇ ਵੀ ਐਮ ਐਲ ਏ ਸਾਹਿਬ, ਬਾਬਾ ਜੀ ਹੋਣੀ ਵੀ, ਐਸ ਜੀ ਪੀ ਸੀ ਦੀ ਟੀਮ ਵੀ, ਹੋਰ ਵੀ ਕਾਫੀ, ਕਿ ਇੱਥੇ ਮੀਟਿੰਗਾਂ ਤਾਂ ਬੜੀਆਂ ਹੋਈਆਂ ਵਾ ਪਰ ਇੱਥੇ ਕਿਸੇ ਨੇ ਕੰਮ ਨਹੀਂ ਕੀਤਾ। ਅਤੇ ਮੈਂ ਕਿਹਾ ਨਹੀਂ, ਮੈਂ ਜ਼ਰੂਰ ਕਰੂੰਗਾ। ਤਾਂ ਮੈਂ ਮੈਨੂੰ ਉਦੋਂ ਪਤਾ ਨਹੀਂ ਸੀ ਵੀ ਹੁਣ ਇਹਨੂੰ ਕਰੂੰਗਾ ਕਿਹੜੇ ਢੰਗ ਨਾਲ, ਵੀ ਸੌ ਪਰਮਿਸ਼ਨਾਂ, ਕਈ ਚੀਜ਼ਾਂ ਸੀ, ਬੜੇ ਚਿਰ ਦਾ ਅੜਦਾ ਆਉਂਦਾ ਸੀ ਮਸਲਾ। ਅਤੇ ਕੁਦਰਤੀ ਮੈਂ ਨਾ ਵਿਧਾਨ ਸਭਾ ਗਿਆ ਉੱਥੇ, ਅਤੇ ਉੱਥੇ ਮੈਨੂੰ ਬਾਬਾ ਸੰਤ ਸੀਚੇਵਾਲ ਜੀ ਮਿਲੇ ਅਤੇ ਉਹਨਾਂ ਨੂੰ ਮੈਂ ਦੱਸਿਆ ਵੀ ਮੈਂ ਖਡੂਰ ਸਾਹਿਬ ਤੋਂ ਐਮ ਐਲ ਏ ਹਾਂ। ਅਤੇ ਉਹ ਕਹਿੰਦੇ ਵੀ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿਉਂਕਿ ਉਹ ਪਾਣੀਆਂ 'ਤੇ ਕੰਮ ਕਰਦੇ ਨੇ, ਅਤੇ ਮੈਂ ਕਿਹਾ ਜੀ ਆਹ ਮਸਲਾ ਹੈ। ਉਹ ਕਹਿੰਦੇ ਗੱਲ ਹੀ ਕੋਈ ਨਹੀਂ, ਆਪਾਂ ਮਤਲਬ ਕਰਦੇ ਹਾਂ ਕੰਮ। ਬਾਬੇ ਘੋਲਾ ਸੋਹਣਾ ਨੇ ਨਾਲ ਸਾਥ ਦਿੱਤਾ ਅਤੇ ਅਸੀਂ ਬਿਨਾਂ ਸਰਕਾਰ ਤੋਂ, ਚਲੋ ਜੋ ਸਰਕਾਰ ਦਾ ਪੈਸਾ ਵੀ ਲੱਗ ਜਾਂਦਾ ਤਾਂ ਕੋਈ ਗੱਲ ਨਹੀਂ, ਪਰ ਬਿਨਾਂ ਸਰਕਾਰ ਤੋਂ ਬਾਬਾ ਘੋਲਾ ਸਿੰਘ ਹੋਣਾ ਦੇ ਬਾਬਿਆਂ ਨੇ ਅਤੇ ਆਪਣੇ ਸੰਤ ਸੀਚੇਵਾਲ ਜੀ ਨੇ ਉਹ ਪਾਣੀ ਉੱਥੋਂ ਚੱਕ ਕੇ ਜਿਹੜਾ ਗੰਦਾ ਪਾਣੀ ਦੋ ਕਿਲੋਮੀਟਰ ਦੀ ਦੂਰੀ 'ਤੇ ਉੱਥੋਂ ਪਹੁੰਚਾ ਤਾ। ਗੁਰੂ ਮਹਾਰਾਜ ਨੇ ਇਹੋ ਜਿਹੀ ਵੀ ਸੇਵਾ ਲੈ ਲਈ। ਸੋ ਮੈਂ ਅਲੱਗ ਅਲੱਗ ਜਿਹੜੇ ਕੰਮ ਕੀਤੇ। ਫਿਰ ਇਹਨਾਂ ਉਹ ਇੱਥੋਂ ਬੱਸ ਨਹੀਂ ਚੱਲੀ, ਮੈਂ ਖਡੂਰ ਸਾਹਿਬ ਤੋਂ ਅਸੀਂ ਅਨੰਦਪੁਰ ਸਾਹਿਬ ਨੂੰ ਗੁਰੂਆਂ ਦੀ ਧਰਤੀ ਨੂੰ ਬੱਸ ਚਲਾਈ ਆ, ਡੇਰਾ ਸਾਹਿਬ ਤੋਂ ਅੰਮ੍ਰਿਤਸਰ ਨੂੰ ਜਿਹੜੀ ਆ ਉਹ ਬੱਸ ਚਲਾਈ ਆ। ਸੋ ਨਵੇਂ ਕਈ ਪਰਮਿਟ ਜਿਹੜੇ ਆ ਉਹ ਲੈ ਕੇ ਆਏ ਆ। ਚਾਰ ਕਰੋੜ ਦੇ ਲਗਭਗ ਆਪਣੇ ਹਲਕੇ 'ਚ ਬਿਜਲੀ ਦੇ ਜਿਹੜੇ ਆ ਉਹ ਕੰਮ ਕੀਤੇ ਆ। ਸਤਾਈ ਕਰੋੜ ਰੁਪਈਆ ਜਿਹੜਾ ਵਾ ਉਹ ਮੈਂ ਆਪਣੇ ਹਲਕੇ ਦੇ ਵਿੱਚ ਉਹਦੇ ਲਈ ਲੈ ਕੇ ਆਇਆ ਵਾਂ, ਸਕੂਲਾਂ ਲਈ ਲੈ ਕੇ ਆਇਆ ਵਾਂ। ਛਿਆਹਠ ਪਿੰਡਾਂ ਦੇ ਵਿੱਚ ਮੈਂ ਉਹ ਲੈ ਕੇ ਆਇਆ, ਇਹਨਾਂ ਦੇ ਜਿਹੜੇ ਉੱਤੇ ਕੀ ਲੱਗਦੇ ਹੁੰਦੇ ਸੋਲਰ, ਸੋਲਰ ਦਾ ਉਹ ਉਹ ਮਤਲਬ ਕੰਮ ਕੀਤਾ ਵਾ।
ਕੋਈ ਅੰਦਾਜ਼ਾ ਹੈ ਦੋ ਸਾਲ 'ਚ ਕਿੰਨਾ ਕਿੰਨੇ ਪੈਸੇ ਆਏ ਹਲਕੇ?
ਸੋ ਤੁਹਾਨੂੰ ਮੈਂ ਸੱਚੀ ਦੱਸਾਂ ਵੀ ਮੇਰੇ ਬੰਦਿਆਂ ਕੋਲ ਅਜੇ ਇਹ ਵੀ ਹਿਸਾਬ ਨਹੀਂ ਹੋਇਆ। ਉਹਨਾਂ ਨੂੰ ਮੈਂ ਇਹੋ ਕਿਹਾ ਵਾ ਵੀ ਤੁਸੀਂ ਨਾ ਮੈਨੂੰ ਪਿੰਡਾਂ ਵਾਈਜ਼ ਡਿਟੇਲ ਦੇ ਦਿਓ, ਵੀ ਬਣਾ ਲਓ ਵੀ ਟੋਟਲ ਕਿੰਨਾ ਪੈਸਾ ਆਪਾਂ ਆਪਣੇ ਦੋ ਸਾਲਾਂ 'ਚ ਆਇਆ ਵਾ, ਅਤੇ ਆਪਾਂ ਜਦੋਂ ਹੁਣ ਪਿੰਡ ਪਿੰਡ ਜਾਣਾ ਨਾ, ਜਿਹੜੇ ਪਿੰਡ 'ਚ ਜਿੰਨਾ ਪੈਸਾ ਆਇਆ ਉੱਥੇ ਆਪਾਂ ਦੋ ਦੱਸੀਏ ਕਿ ਇੱਕ ਪੂਰੇ ਹਲਕੇ 'ਚ ਟੋਟਲ ਇੰਨਾ ਆਇਆ ਜੇ ਅਤੇ ਤੁਹਾਡੇ ਪਿੰਡ ਨੂੰ ਇੰਨਾ ਆਇਆ ਵਾ। ਉਹ ਲੱਗੀ ਆ ਟੀਮ, ਉਹ ਸਾਰੀ ਰਿਪੋਰਟਾਂ ਤਿਆਰ ਕਰ ਰਹੀ ਆ ਅਤੇ ਪਰਸੋਂ ਤੋਂ ਮੈਂ ਮੀਟਿੰਗਾਂ ਸ਼ੁਰੂ ਕਰ ਦੇਣੀਆਂ। ਮੈਨੂੰ ਅੰਦਾਜ਼ਾ ਵਾ ਕਿ ਮੈਂ ਜ਼ਰੂਰ ਇਹ ਗੱਲ ਆਪਣੀ ਲੋਕਾਂ ਤੱਕ ਲੈ ਕੇ ਜਾਵਾਂਗਾ ਕਿ ਆਹ ਜਿਹੜੇ ਕੰਮ ਆ ਅਸੀਂ ਤੁਹਾਡੇ ਕੀਤੇ ਆ। ਸੋ ਮੈਨੂੰ ਲੱਗਦਾ ਬਹੁਤ ਸਮਾਂ ਹੋ ਗਿਆ ਅਤੇ ਕੰਮ ਤਾਂ ਮੈਂ ਗਿਣਨ ਲੱਗਾ ਅਤੇ ਫਿਰ ਤਾਂ ਮੇਰੀ ਇਲੈਕਸ਼ਨ ਹੀ ਲੰਘ ਜਾਣੀ, ਮੈਂ ਇੰਟਰਵਿਊ ਦਿੰਦੇ ਲੰਘ ਜਾਣੀ ਆ। ਸੋ ਸਮਾਂ ਘੱਟ ਹੈ ਅਤੇ ਮੈਂ ਇਜਾਜ਼ਤ ਚਾਹੁੰਦਾ।
ਤਾਂ ਅਖੀਰ ਵਿੱਚ ਹਲਕੇ ਦੇ ਸਪੋਰਟਰਾਂ ਨੂੰ ਕੀ ਅਪੀਲ ਰਹੇਗੀ?
ਇਹੀ ਅਪੀਲ ਆ ਕਿ ਤੁਹਾਡਾ ਭਰਾ, ਕਿਸੇ ਦਾ ਪੁੱਤਰ, ਮੈਂ ਵਧੀਆ ਕੰਮ ਕਰ ਰਿਹਾ ਜੀ, ਆਪਣੇ ਵੱਲੋਂ ਦਿਲੋਂ ਕੰਮ ਕਰ ਰਿਹਾ। ਆਮ ਘਰ ਦੇ ਵਿੱਚੋਂ ਤੁਸੀਂ ਮੈਨੂੰ ਬਣਾਇਆ, ਲਾਲਚ ਮੈਨੂੰ ਕੋਈ ਹੈ ਨਹੀਂ ਜੇ, ਲੁੱਟ ਖਸੁੱਟ ਮੈਂ ਕਿਤੇ ਕਰਨੀ ਜੇ ਡਿਆ। ਜੇ ਕੋਈ ਕਹਿ ਦੇ ਵੀ ਇਹਨੇ ਇੱਥੋਂ ਪੈਸੇ ਖਾ ਲਏ, ਉਹਦੀ ਬਾਂਹ ਉਦੋਂ ਫੜ ਕੇ ਮੇਰੇ ਕੋਲ ਲੈ ਆਇਓ ਕਿ ਆਹ ਬੈਠੇ ਐਮ ਐਲ ਏ ਸਾਹਿਬ, ਦੱਸ ਕਿੱਥੋਂ ਪੈਸੇ ਤੁਸੀਂ ਲਏ ਨੇ, ਹੈ ਨਾ। ਇੱਥੋਂ ਤੱਕ ਮੇਰਾ ਚੈਲੰਜ ਜੇ। ਅਤੇ ਦੂਜੀ ਗੱਲ ਇਹ ਆ ਕਿ ਮੈਂ ਦਿਲੋਂ ਕੰਮ ਕਰਦਾ ਜੀ, ਸੱਚਾ ਸੁੱਚਾ ਕੰਮ ਕਰਨ ਡਿਆ ਜੀ। ਤੁਸੀਂ ਮੈਨੂੰ ਮੌਕਾ ਦਿੱਤਾ ਵਾ ਅਤੇ ਇੱਦਾਂ ਹੀ ਇੱਕ ਵੱਡੀ ਜਿਹੀ ਥਾਪੀ ਦੇ ਦਿਓ ਅਤੇ ਐਤਕੀ ਹਲਕੇ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਹੜਾ ਤੁਸੀਂ ਜਿਤਾ ਦਿਓ ਅਤੇ ਅਗਲੇ ਤਿੰਨ ਸਾਲ ਮੈਂ ਤੁਹਾਡੇ ਪਿੰਡਾਂ ਨੂੰ ਹੋਰ ਗਰਾਂਟਾਂ ਦੇਵਾਂ ਖੁਸ਼ੀ ਖੁਸ਼ੀ ਕਿ ਤੁਸੀਂ ਮੈਂ ਇਸ ਪਿੰਡ 'ਚੋਂ ਜਿੱਤ ਕੇ ਆਇਆ ਵਾਂ। ਅਤੇ ਐਤਕੀ ਤਾਂ ਮੈਂ ਆਪਣੇ ਸਾਥੀਆਂ ਨੂੰ ਇਹ ਵੀ ਕਿਹਾ ਵੀ ਜਿਹੜੀ ਪਿੰਡ 'ਚੋਂ ਆਪਾਂ ਜ਼ਿਆਦਾ ਲੀਡ ਨਾਲ ਜਿੱਤ ਗਏ ਨਾ, ਉਸੇ ਹਿਸਾਬ ਨਾਲ ਹੀ ਆਪਾਂ ਅੱਗੇ ਗੱਫੇ ਜਿਹੜੇ ਆ ਉਹ ਰੱਖਣੇ ਆ ਵੀ ਲਓ ਜੀ, ਤੁਸੀਂ ਸਭ ਤੋਂ ਵੱਧ ਨਾ ਜਿਤਾਇਆ, ਚੱਕੋ ਗੱਫੇ। ਅਤੇ ਹੁਣ ਸਾਡੇ ਮੁੰਡਿਆਂ 'ਚ ਕੰਪੀਟੀਸ਼ਨ ਚੱਲ ਪਿਆ ਵੀ ਕਿਤੇ ਰਹਿ ਨਾ ਜਾਈਏ, ਇਹਨਾਂ ਬਾਅਦ 'ਚ ਕੰਮ ਹੋਰ ਆ ਜਾਵੇ ਵੀ ਤੁਹਾਨੂੰ ਤਾਂ ਇੰਨੇ ਕੁ ਪੈਸੇ ਮਿਲਣੇ ਜੇ ਉਨੀਆਂ ਕੁ ਵੋਟਾਂ ਪਈਆਂ। ਪਰ ਚਲੋ ਇਹ ਮਜ਼ਾਕ ਦੀ ਗੱਲ ਹੈ ਅਤੇ ਸਾਰਿਆਂ ਨੂੰ ਇਹੀ ਆਸ ਹੈ ਕਿ ਤੁਸੀਂ, ਮੈਨੂੰ ਆਸ ਆ ਤੁਹਾਡੇ ਤੋਂ ਕਿ ਤੁਸੀਂ ਜੇ ਮੈਂ ਚੰਗੇ ਕੰਮ ਕਰ ਰਿਹਾ ਤਾਂ ਤੁਸੀਂ ਮੈਨੂੰ ਵੋਟਾਂ ਦੇ ਰੂਪ ਦੇ ਵਿੱਚ ਉਹ ਥਾਪੀ ਦੇ ਕੇ ਅਤੇ ਇੱਥੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਮੇਰੇ ਹਲਕੇ 'ਚੋਂ ਜਿਤਾਓਗੇ ਅਤੇ ਆਪਾਂ ਉਹਨੂੰ ਐਮ ਪੀ ਬਣਾਈਏ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਦਿੱਤਾ ਵੀ ਸਮਾਂ ਤੁਹਾਨੂੰ ਖੁੱਲ੍ਹਾ ਜੀ, ਵੋਟਾਂ ਦੇ ਦਿਨ ਚੱਲਣ ਡੇ, ਫਿਰ ਵੀ ਖੁੱਲ੍ਹਾ ਸਮਾਂ ਦਿੱਤਾ। ਓਕੇ।
ਤਾਂ ਇਹ ਸਨ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ। ਵਾਕਈ ਉਹਨਾਂ ਨੇ ਬਾਂਹ ਖੜੀ ਕਰਕੇ ਆਪਣੇ ਕੰਮ ਗਿਣਾਏ ਨੇ ਤੇ ਨਾਲ ਉਹਨਾਂ ਨੇ ਕਿਹਾ ਕਿ ਅਜੇ ਸਿਰਫ ਦੋ ਸਾਲ ਹੋਏ ਨੇ, ਤਿੰਨ ਸਾਲ ਬਾਕੀ ਨੇ। ਤਾਂ ਹਲਕੇ ਦੇ ਲੋਕਾਂ ਨੂੰ ਵੀ ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਲਾਲਜੀਤ ਸਿੰਘ ਭੁੱਲਰ ਨੂੰ ਜਿਤਾ ਦਿਓ। ਤਾਂ ਦੋ ਹਜ਼ਾਰ ਸਤਾਈ ਵਿੱਚ ਤੁਹਾਡੇ ਕੰਮ ਕਰਾਂਗਾ ਤਾਂ ਹਿੱਕ ਠੋਕ ਕੇ ਵੋਟਾਂ ਮੰਗਾਂਗਾ, ਕਿਉਂਕਿ ਵਿਕਾਸ ਕੀਤਾ ਹੈ ਤੇ ਵੋਟਾਂ ਮੰਗਣੀਆਂ ਹੈ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।